ਦੋ ਭਰਾ ਸਾਡੇ ਨਾਲ ਨੇ, ਗੌਰਵ ਤੇ ਸੌਰਵ। ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ ਪ੍ਰੇਮ ਬੇਕਰ। ਇੱਕ ਵਾਰੀ ਕੈਮਰਾ ਉੱਪਰ ਕਰ ਦਿਓ ਜੀ। ਪ੍ਰੇਮ ਬੇਕਰ ਦੇ ਨਾਂ ਤੋਂ ਬੇਕਰੀ ਖੋਲ ਦਿੱਤੀ ਗਈ ਹੈ। ਪੂਰਾ Punjab ਵਾਲਾ ਕਨਸੈਪਟ ਹੈ। ਤੁਹਾਨੂੰ ਰਸਾਂ ਵੀ ਮਿਲਦੀਆਂ, ਤੁਹਾਨੂੰ ਪੈਟੀਜ਼ ਵੀ ਮਿਲਦੇ ਆ, ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਕੇਕ ਵੀ ਮਿਲਦੇ ਆ। ਕਿੰਨਾ ਘੈਂਟ ਲੱਗ ਰਿਹਾ ਨਾ, ਐਵੇਂ ਲੱਗ ਰਿਹਾ ਯਾਰ ਜਿਵੇਂ ਮੈਂ ਨਾ ਕਿਸੇ ਆਪਣੇ ਪਿੰਡ, ਸ਼ਹਿਰ, ਕਸਬੇ 'ਚ ਆ ਗਿਆ ਹੁੰਦਾ। ਸਾਰਾ ਕੁਝ ਬਣਦਾ। ਭਾਜੀ, ਆਹ ਬਿਸਕੁਟ ਦਾ ਦੱਸੋ ਕਨਸੈਪਟ ਕੀ ਹੈ ਜੀ?
ਆਪਣੀ ਬੇਕਰੀ ਟੋਟਲੀ ਐਗਲੈਸ ਹੈ ਜੀ, ਕੋਈ ਅੰਡੇ ਦੀ ਵਰਤੋਂ ਨਹੀਂ ਹੈਗੀ, ਲਾਈਕ ਪਿਓਰ ਵੈਜੀਟੇਰੀਅਨ ਹੈ।
ਜੀ।
ਆਪਣੇ ਕੋਲੇ ਹਰ ਤਰ੍ਹਾਂ ਦੇ ਬਿਸਕਟ ਮਿਲਣਗੇ ਤੁਹਾਨੂੰ।
ਹੂੰ
ਆਪਣੇ ਸਪੈਸ਼ਲ ਹੈਗੇ ਆ ਦੇਸੀ ਘਿਓ ਆਟਾ ਬਿਸਕਟ, ਆ ਹੈਗੇ ਆ ਗੁੜ ਵਾਲੇ ਬਿਸਕਟ।
ਉਹ ਵਾਹ ਬਈ, ਕਰੀਮ ਰੋਲ ਵੀ ਮਿਲਦਾ ਇੱਥੇ।
ਸਾਰੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰ ਦੇਣੀਆਂ ਭਾਜੀ ਆਪਾਂ।
ਲੋ ਜੀ, ਕਰੀਮ ਰੋਲ ਵੀ ਮਿਲਦਾ ਹੈ ਦੋਸਤੋ, ਤੇ ਨਾਲ ਤੁਸੀਂ ਦੇਖੋ ਕਿ ਫਰੂਟ ਕੇਕ ਵੀ ਮਿਲਦਾ। ਵਾਹ ਵੀ, ਕੀ ਬਾਤ ਹੈ। ਤੇ ਇਹਨਾਂ ਕੋਲ ਸਾਰਾ ਕੁਝ ਆਪ ਹੀ ਇਹ ਇੱਥੇ ਬਣਾਉਂਦੇ ਨੇ ਬੇਕਰੀ ਦੇ ਵਿੱਚ। ਪੈਟੀਜ਼ ਵੀ, ਦਹੀਂ ਭੱਲੇ ਜੀ, ਔਰ ਦਹੀਂ ਭੱਲੇ ਇਹ ਇਹ ਬਾਹਰੋਂ ਆਏ ਆ ਜੀ।
ਹਾਂਜੀ ਬਿਲਕੁਲ ਭਾਜੀ, ਨਹੀਂ ਜੀ ਨਹੀਂ ਭਾਜੀ, ਆ ਵੀ ਆਪਾਂ ਇੱਥੇ ਹੀ ਬਣਾਉਣੇ ਆ, ਭੱਲੇ ਵੀ ਆਪ ਬਣਾਏ ਆ ਭਾਜੀ।
ਮਾਰੇ ਭੱਲੇ ਵੀ ਆਪ ਬਣਾਏ ਤੁਸੀਂ? ਯਾਰ, ਕੀ ਕੀ ਬਣਾਈ ਜਾਂਦੇ ਤੁਸੀਂ ਇੱਥੇ? ਇਹ ਤਾਂ ਨਜ਼ਾਰਾ ਲਿਆਤਾ। ਹੁਣ ਕਹਿੰਦੇ ਕਿ ਘੁਮਾਰ ਮੰਡੀ ਅਸੀਂ ਪਹੁੰਚ ਗਏ ਹਾਂ। ਪਨੀਰ ਪੈਟੀਜ਼ ਹੈ।
ਨਿਊਡਲ ਪੈਟੀਸ ਹੈ, ਚਿਲੀ ਪਨੀਰ ਪੈਟੀ ਹੈ, ਤੰਦੂਰੀ ਪਨੀਰ ਹੈ, ਲਾਈਕ ਕਾਫੀ ਵੈਰਾਈਟੀ।
ਹਾਂ, ਬਸ ਕਰੋ ਮਹਾਰਾਜ, ਬਸ ਬਸ ਮਹਾਰਾਜ, ਇਹ ਤੁਸੀਂ ਜ਼ਿਆਦਾ ਉਹ ਅੱਤ ਕਰਾ ਰਹੇ ਹੋ ਪੰਜਾਬੀਆਂ ਲਈ, ਬਸ ਕਰੋ।
ਜੇ ਤੁਸੀਂ ਕਿਸੇ ਨੂੰ ਗਿਫਟ ਪੈਕ ਦੇਣਾ ਚਾਹੁੰਦੇ ਹੋ, ਆਪਣੇ ਕੋਲ ਬਹੁਤ ਵੈਰਾਈਟੀ ਹੈਗੀ ਗਿਫਟ ਪੈਕਸ ਦੇ ਵਿੱਚ, ਇੱਕ ਵਾਰੀ ਟਰਾਈ ਕਰਕੇ ਦੇਖੋ ਤੁਸੀਂ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਤੇ ਆਪਾਂ ਨੂੰ ਪ੍ਰਾਈਸ ਵੀ ਬੜਾ ਜੈਨੂਅਨ ਲੱਗਾ।
ਕੋਈ ਸਵਾਦ ਦੇ ਵਿੱਚ ਅਨਸਵਾਦ ਕਿ ਸਵਾਦ ਬੜੇ ਜ਼ਿਆਦਾ।
ਬੜਾ ਜ਼ਿਆਦਾ ਸਵਾਦ।
ਤੇ ਦਰਸ਼ਕ ਜਿਹੜੇ ਦੇਖ ਰਹੇ ਰੇਡੀਓ ਸਾਡੇ ਵਾਲਾ ਤੇ, ਪ੍ਰਾਈਸ ਠੀਕ ਲੱਗਦੇ ਆ?
ਹਾਂਜੀ। ਹਾਂਜੀ, ਪ੍ਰਾਈਸ ਭਾਜੀ ਬਹੁਤ ਜੈਨੂਅਨ ਹੈ ਐਜ਼ ਕੰਪੇਅਰ ਟੂ ਅਦਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ, ਤੇ ਮੈਂ ਆ ਗਿਆ ਟੌਰੰਗਾ ਵਿੱਚ। ਪੰਜਾਬੀਆਂ ਦੀ ਬਹੁਤਾਤ ਗਿਣਤੀ ਹੈ, ਪੰਜਾਬੀਆਂ ਨੇ ਆਪਣੀ ਛਾਪ ਛੱਡੀ ਹੈ ਟੌਰੰਗਾ ਸ਼ਹਿਰ ਦੇ ਵਿੱਚ, ਜਿੱਥੇ ਗੁਰੂ ਘਰ ਵੀ ਨੇ, ਨਤਮਸਤਕ ਹੁੰਦੀਆਂ ਸੰਗਤਾਂ, ਉੱਥੇ ਪੰਜਾਬੀਆਂ ਦੀ ਬੜੀ ਗਿਣਤੀ ਹੈ। ਬੜਾ ਕਮਾਲ ਦਾ ਸ਼ਹਿਰ ਹੈ ਟੌਰੰਗਾ, ਬੜਾ ਹੀ ਅੱਛਾ ਤੇ ਬੜਾ ਹੀ ਖੂਬਸੂਰਤ ਸ਼ਹਿਰ ਗਿਣਿਆ ਜਾਂਦਾ ਟੌਰੰਗਾ। auckland ਤੋਂ ਥੋੜਾ ਦੂਰ ਹੈ, ਹੈਮਿਲਟਨ ਤੋਂ ਥੋੜਾ ਨੇੜੇ ਹੈ। ਕਹਿੰਦੇ ਨੇ ਵੀ Punjabi ਜਿੱਥੇ ਜਾਂਦੇ ਨੇ ਆਪਣੇ ਕੰਮਾਂ ਕਾਰਾਂ ਕਰਕੇ ਤੇ ਆਪਣੀ ਜ਼ੁਬਾਨ ਦੀ ਕਰਕੇ ਜਾਣੇ ਜਾਂਦੇ ਨੇ। ਦੋ ਚੀਜ਼ਾਂ ਤੋਂ ਪੰਜਾਬੀਆਂ ਦੀ ਪਹਿਚਾਣ ਹੈ, ਆਪਣੇ ਕੰਮਕਾਰ ਕਰਕੇ ਤੇ ਆਪਣੀ ਜ਼ੁਬਾਨ ਕਰਕੇ। ਤੇ ਦੋ ਭਰਾ ਸਾਡੇ ਨਾਲ ਨੇ, ਗੌਰਵ ਤੇ ਸੌਰਵ। ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ ਪ੍ਰੇਮ ਬੇਕਰ। ਇੱਕ ਵਾਰੀ ਕੈਮਰਾ ਉੱਪਰ ਕਰ ਦਿਓ ਜੀ। ਪ੍ਰੇਮ ਬੇਕਰ ਦੇ ਨਾਂ ਤੋਂ ਬੇਕਰੀ ਖੋਲ ਦਿੱਤੀ ਗਈ ਹੈ। ਪੂਰਾ Punjab ਵਾਲਾ ਕਨਸੈਪਟ ਹੈ। ਤੁਹਾਨੂੰ ਰਸਾਂ ਵੀ ਮਿਲਦੀਆਂ, ਤੁਹਾਨੂੰ ਪੈਟੀਜ਼ ਵੀ ਮਿਲਦੇ ਆ, ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਕੇਕ ਵੀ ਮਿਲਦੇ ਆ, ਤੁਹਾਨੂੰ ਭਿੱਜਿਆ ਕੁਲਚਾ, ਭਰਿਆ ਕੁਲਚਾ, ਸਾਰਾ ਕੁਝ ਮਿਲਦਾ। ਅੰਦਰ ਜਾਵਾਂਗੇ ਬੇਕਰੀ ਦੇ, ਤੁਹਾਨੂੰ ਦਿਖਾਵਾਂਗੇ ਕਨਸੈਪਟ ਕੀ ਹੈ। ਮੈਂ ਬਿਲਕੁਲ ਕੈਮਰਨ ਰੋਡ ਤੇ ਖੜਾ, ਐਡਰੈਸ ਵੀ ਤੁਹਾਨੂੰ ਸਕਰੀਨ ਤੇ ਨਜ਼ਰ ਆਏਗਾ। ਗੌਰਵ ਤੇ ਸੌਰਵ ਨਾਲ ਅਸੀਂ ਅੰਦਰ ਜਾ ਕੇ ਗੱਲ ਵੀ ਕਰਾਂਗੇ। ਤੇ ਦੋਸਤੋ, ਮੈਂ ਆ ਗਿਆ ਬੇਕਰੀ ਦੇ ਅੰਦਰ ਤੇ ਸਾਡੇ ਨਾਲ ਗੌਰਵ ਭਾਜੀ, ਸੌਰਵ ਭਾਜੀ। ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਗੌਰਵ ਤੇ ਸੌਰਵ ਦੋ ਭਰਾ ਪ੍ਰੇਮ ਬੇਕਰ ਰਨ ਕਰਦੇ ਨੇ। ਸਾਰਾ ਕੁਝ ਫਰੈਸ਼, ਸਾਰਾ ਕੁਝ ਤਾਜ਼ਾ, ਜਿਵੇਂ ਬਣਦਾ ਉਵੇਂ ਵਿਕ ਜਾਂਦਾ। ਇੱਕ ਵਾਰੀ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ ਤੇ ਭਾਜੀ ਨਾਲ ਆਪਾਂ ਗੱਲ ਵੀ ਕਰਨਾ। ਵੈਰਾਈਟੀ ਦਿਖਾ ਦਿਓ ਜੀ ਇੱਕ ਵਾਰੀ ਪਲੀਜ਼।
ਜਿਹੜੇ ਆਪਾਂ ਪੀਪੇ ਵਾਲੇ ਬਿਸਕੁਟ ਕਹਿੰਦੇ ਆ, ਬੜੇ ਹੀ ਫਰੈਸ਼ ਤੇ ਬੜੇ ਹੀ ਸਵਾਦਿਸ਼ਟ। ਤੇ ਦੋਸਤੋ, ਪ੍ਰਾਈਸ ਵੀ ਇਹਨਾਂ ਦੇ ਬਾ ਕਮਾਲ ਨੇ, ਪ੍ਰਾਈਸ ਇਹਨਾਂ ਦੇ ਬਹੁਤ ਘੱਟ ਨੇ, ਸਵਾਦ ਵੀ ਬਹੁਤ ਘਰ ਵਾਲਾ ਹੈ ਤੇ ਦੋਨੋਂ ਭਰਾ ਆਪ ਕੰਮ ਕਰਦਾ। ਪੈਟੀਜ਼ ਜਿਵੇਂ ਤੁਸੀਂ India ਲੈਂਦੇ ਹੋ ਨਾ ਮਹਾਰਾਜ, ਬਲਬ ਚੱਲਦਾ ਹੁੰਦਾ ਤੇ ਗਰਮਾ ਗਰਮ ਪੈਟੀਜ਼ ਤੁਹਾਨੂੰ ਮਿਲਦੇ ਨੇ, ਸੇਮ ਤਰ੍ਹਾਂ ਤਰ੍ਹਾਂ ਦੇ ਪੈਟੀਜ਼ ਨੇ। ਪੇਸਟਰੀਆਂ ਵੀ ਬਹੁਤ ਤਰ੍ਹਾਂ ਦੀਆਂ, ਮਿਲਕ ਬਦਾਮ ਵੀ ਇਹਨਾਂ ਕੋਲ ਹੈਗਾ। ਕੇਕਾਂ ਦੇ ਵਿੱਚ ਜਿਹੜੇ ਕੇਕ ਨੇ ਉਹਦੇ ਵਿੱਚ ਬਹੁਤ ਹੀ ਡਿਫਰੈਂਟ ਇਹਨਾਂ ਦੀ ਵੈਰਾਈਟੀ ਹੈ, ਬੜੇ ਹੀ ਕਿਸਮ ਦੇ ਕੇਕ ਇਹਨਾਂ ਕੋਲ ਹੈ। ਔਰ ਸਭ ਤੋਂ ਵੱਡੀ ਤੇ ਬਿਗ ਨਿਊਜ਼ ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ ਤੁਹਾਨੂੰ ਕਿ ਇਹ ਜਿਹੜੀ ਬੇਕਰੀ ਹੈ ਟੋਟਲੀ ਐਗਲੈਸ ਹੈ, ਇੱਥੇ ਅੰਡੇ ਦੀ ਜਿਹੜੀ ਵਰਤੋਂ ਹੈ ਉਹ ਨਹੀਂ ਹੁੰਦੀ। ਸੌਰਵ ਜੀ, welcome to radio Sadeala. ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਭਾਜੀ, ਤੁਸੀਂ ਗੁੱਡ ਜੀ।
ਬੜਾ ਅੱਛਾ ਲੱਗਿਆ ਮੈਨੂੰ ਇੱਥੇ ਪਹੁੰਚ ਕੇ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਹੈ। ਮੈਨੂੰ ਐਂ ਲੱਗ ਰਿਹਾ ਜਿਵੇਂ ਮੈਂ ਨਾ ਕਿਸੇ ਲੁਧਿਆਣੇ ਦੀ ਘੁਮਾਰ ਮੰਡੀ 'ਚ ਆ ਗਿਆ ਹੁੰਨਾ। ਉੱਥੇ ਤੁਸੀਂ ਦੇਖਿਆ ਘੁਮਾਰ ਮੰਡੀ 'ਚ ਨਾ ਇੱਕ ਤਰ੍ਹਾਂ ਤਰ੍ਹਾਂ ਦੀ ਸਟਾਲਾਂ, ਤਰ੍ਹਾਂ ਤਰ੍ਹਾਂ ਦੀ ਕਾਰਟ ਲੱਗੀ ਹੁੰਦੀ ਹੈ ਤੇ ਬੜਾ ਹੀ ਦਿਲਚਸਪ ਨਜ਼ਾਰਾ ਹੁੰਦਾ ਤੇ ਬੜਾ ਮਜ਼ਾ ਆਉਂਦਾ ਨਾ ਯਾਰ ਵੀ ਹੁਣ ਕਿੱਥੇ ਆ ਗਿਆ ਮੈਂ, ਆਹ ਵੀ ਖਾ ਲਾਂ, ਆਹ ਵੀ ਖਾ ਲਾਂ, ਉਹ ਵੀ ਚੱਕ ਲਾਂ, ਹੁਣ ਮੇਰਾ ਦਿਲ ਕਰਦਾ ਇਹ ਵੀ ਮੈਂ ਗੱਡੀ 'ਚ ਰੱਖ ਲਾਂ।
ਨਹੀਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਨਹੀਂ, ਬਿਲਕੁਲ ਭਾਜੀ। ਬਿਲਕੁਲ ਭਾਜੀ, ਬਿਲਕੁਲ।
ਕਿੰਨਾ ਘੈਂਟ ਲੱਗ ਰਿਹਾ ਨਾ, ਐਵੇਂ ਲੱਗ ਰਿਹਾ ਯਾਰ ਜਿਵੇਂ ਮੈਂ ਨਾ ਕਿਸੇ ਆਪਣੇ ਪਿੰਡ ਸ਼ਹਿਰ ਕਸਬੇ 'ਚ ਆ ਗਿਆ ਹੁੰਦਾ।
ਯਾ ਹਾਂਜੀ।
ਤੇ ਤੁਸੀਂ ਦੇਖੋ ਵੀ ਵੈਰਾਈਟੀ ਦੇ ਵਿੱਚ ਤਾਂ ਤੁਸੀਂ ਧੂਮ ਪਾਈ ਹੈ। ਤੇ ਮੈਂ ਤੁਹਾਨੂੰ ਦੋਨੇ ਭਰਾਵਾਂ ਨੂੰ ਰੇਡੀਓ ਸਾਡੇ ਵਾਲਾ ਤੇ ਬਹੁਤ ਮੁਬਾਰਕਬਾਦ ਦਿੰਦਾ ਕਿ ਪ੍ਰਮਾਤਮਾ ਇਹ ਜਿਹੜੀ ਤੁਸੀਂ ਕੋਸ਼ਿਸ਼ ਕੀਤੀ ਹੈ ਸਾਡੇ ਖਾਸ ਕਰਕੇ ਟੌਰੰਗਾ ਨਿਵਾਸੀਆਂ ਦੇ ਲਈ।
Thank you.
ਪਰ ਹੁਣ ਮਹਾਰਾਜ ਹੈਮਿਲਟਨ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਇੱਥੇ ਬੇਕਰੀ ਹੈ, ਇੱਥੇ ਕੇਕ ਬਣਦੇ ਨੇ ਤਰ੍ਹਾਂ ਤਰ੍ਹਾਂ ਦੇ।
ਇਹ ਬਿਲਕੁਲ ਜੀ, ਬਿਲਕੁਲ।
ਸਭ ਤੋਂ ਵੱਡੀ ਗੱਲ ਹੈ ਕਿ ਬਿਨਾਂ ਅੰਡੇ ਤੋਂ ਸਾਰਾ ਕੁਝ ਬਣਦਾ।
ਹਾਂਜੀ।
ਭਾਜੀ, ਆਹ ਬਿਸਕੁਟ ਦਾ ਦੱਸੋ ਕਨਸੈਪਟ ਕੀ ਹੈ ਜੀ?
ਆਪਣੀ ਬੇਕਰੀ ਟੋਟਲੀ ਐਗਲੈਸ ਹੈ ਜੀ, ਕੋਈ ਅੰਡੇ ਦੀ ਵਰਤੋਂ ਨਹੀਂ ਹੈਗੀ, ਲਾਈਕ ਪਿਓਰ ਵੈਜੀਟੇਰੀਅਨ ਆ।
ਜੀ।
ਆਪਣੇ ਕੋਲੇ ਹਰ ਤਰ੍ਹਾਂ ਦੇ ਬਿਸਕਟ ਮਿਲਣਗੇ ਤੁਹਾਨੂੰ।
ਹੂੰ
ਆਪਣੇ ਸਪੈਸ਼ਲ ਹੈਗੇ ਆ ਦੇਸੀ ਘਿਓ ਆਟਾ ਬਿਸਕਟ, ਆ ਹੈਗੇ ਆ ਗੁੜ ਵਾਲੇ ਬਿਸਕਟ। ਮੈਂ ਤੁਹਾਨੂੰ ਕ੍ਰਿਸਪ ਆ ਗੁੜ ਵਾਲੇ ਆ, ਦੇਸੀ ਘਿਓ, ਦੋਨੋਂ ਹੀ ਦੇਸੀ ਘਿਓ ਦੇ ਆ।
ਅੱਛਾ, ਇਹ ਗੁੜ ਵਾਲੇ, ਆਹ ਦੇਸੀ ਘਿਓ ਵਾਲੇ, ਪਰ ਹਾਰਡ ਬੜੇ ਆ ਭਾਜੀ, ਖਾਦੇ ਨਹੀਂ ਜਾਣੇ ਹਲੇ।
ਔਰ ਨਹੀਂ ਨਹੀਂ ਭਾਜੀ, ਆ ਖਾ ਕੇ ਤਾਂ ਦੇਖੋ।
ਇਹ ਗੰਨੇ ਵਰਗੇ ਲੱਗ, ਇਹ ਤਾਂ ਮਹਾਰਾਜ ਤੁਸੀਂ ਰੂਹ ਵਾਲਾ ਕੰਮ ਕਰਤਾ।
ਨਹੀਂ ਨਹੀਂ, ਬਿਲਕੁਲ ਭਾਜੀ, ਬਿਲਕੁਲ। ਆ ਵੀ ਚੈੱਕ ਕਰੋ ਸਾਡੇ ਗੁੜ ਵਾਲੇ ਬਿਸਕਟ।
ਵਾਹ ਜੀ ਵਾਹ।
ਲਾਈਕ
ਅੱਛਾ, ਮੇਕਿੰਗ ਤੁਹਾਡੇ ਦੋਨਾਂ ਭਰਾਵਾਂ ਦੀ ਆਪਦੀ ਹੈ?
ਹਾਂਜੀ, ਬਿਲਕੁਲ ਆਪਦੀ ਹੈ ਜੀ।
ਕੋਈ ਬੰਦਾ ਰੱਖਿਆ, ਕੋਈ ਬਾਹਰੋਂ ਮੰਗਵਾਉਂਦੇ ਹੋ?
ਨਹੀਂ, ਫੈਮਿਲੀ ਓਨਡ ਬਿਜ਼ਨਸ ਆ ਭਾਜੀ।
ਰੇਡੀਓ ਤੇ ਲੋਕ ਤੁਹਾਨੂੰ ਦੇਖ ਰਹੇ ਆ, ਲੋਕਾਂ ਨੇ ਫਿਰ ਉਹਦੇ ਕਮੈਂਟ ਕਰਨਾ ਕਿ ਭਾਈ ਇਹ ਤਾਂ ਸਮਾਨ ਬਾਹਰੋਂ ਆਉਂਦਾ।
ਹਾਂਜੀ। ਨਹੀਂ ਭਾਜੀ, don't worry, ਆਪਣੀ ਇਨ ਹਾਊਸ ਬੇਕਿੰਗ ਹੈ ਤੇ ਫੈਮਿਲੀ ਓਨਡ ਬਿਜ਼ਨਸ ਆ ਸਾਡਾ।
ਟੋਟਲ
ਮੈਂ ਤੇ ਮੇਰਾ ਬ੍ਰਦਰ ਹੈ, ਅਸੀਂ ਦੋ ਹੀ ਜਾਣੇ ਜਿਹੜੇ ਬੇਕਿੰਗ ਕਰਦੇ ਹਾਂ।
ਮੈਨੂੰ ਅਮਨਵੀਰ ਨੇ ਦੱਸਿਆ, ਡੀ ਐਸ ਟੌਰੰਗਾ ਵਾਲੇ ਸਾਡੇ ਭਰਾ ਨੇ, ਉਹਨਾਂ ਨੇ ਦੱਸਿਆ ਕਿ ਤਿੰਨ ਮਹੀਨੇ ਤੋਂ ਬੇਕਰੀ ਰਨ ਕਰ ਰਹੇ ਹਾਂ ਅਸੀਂ ਤੇ ਲੋਕਾਂ ਦਾ ਤੁਹਾਨੂੰ ਪਿਆਰ ਬਾ ਕਮਾਲ ਮਿਲ ਰਿਹਾ, ਬੜਾ ਵਧੀਆ ਪਿਆਰ ਮਿਲ ਰਿਹਾ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਨਹੀਂ, ਕਾਫੀ ਬਿਲਕੁਲ ਜੀ, ਲੋਕਾਂ ਦਾ ਕਾਫੀ ਵਧੀਆ ਰਿਸਪੌਂਸ ਮਿਲਿਆ ਆ। ਈਵਨ ਸਾਡੇ ਕੇਕਸ ਵੀ ਤੁਸੀਂ ਟਰਾਈ ਕਰਕੇ ਦੇਖੋਗੇ, ਉਹ ਵੀ ਬਹੁਤ ਵਧੀਆ ਆ।
ਹੂੰ ਅੱਛਾ, ਮਿਲਕ ਬਦਾਮ ਦੀ ਬੋਤਲ ਕੱਢੋ ਬਾਹਰ ਪਹਿਲਾਂ।
ਹਾਂਜੀ ਭਾਜੀ।
ਇਹ ਤੁਹਾਡਾ ਆਪਣਾ ਤਿਆਰ ਕੀਤਾ ਗਿਆ?
ਬਿਲਕੁਲ ਆਪ ਦਾ ਤਿਆਰ।
ਇਹ ਗੌਰਵ ਤੇ ਸੌਰਵ ਦੇ ਹੱਥਾਂ ਨਾਲ ਤਿਆਰ ਕੀਤਾ ਗਿਆ? ਮੈਨੂੰ ਲੱਗਦਾ ਕਿ ਬਾਹਰੋਂ ਆਇਆ ਹੈ।
ਹਾਂਜੀ ਭਾਜੀ, ਬਿਲਕੁਲ। ਨਹੀਂ ਜੀ, ਨਹੀਂ ਭਾਜੀ, ਨਹੀਂ, ਤੁਸੀਂ ਟਰਾਈ ਕਰਕੇ ਦੇਖੋ ਇੱਕ ਵਾਰੀ।
ਤੁਸੀਂ ਪੀ ਕੇ ਦੇਖੋ ਭਾਜੀ, ਇੱਕ ਸਿਪ ਲੈ ਕੇ ਦੇਖੋ।
ਮਿੱਠਾ ਕਿੰਨਾ ਕੁ ਇਹਦੇ 'ਚ?
ਬਹੁਤ ਜੈਨੂਇਨ ਮਿੱਠਾ ਆ।
ਬਹੁਤ ਜੈਨੂਇਨ ਮਿੱਠਾ।
ਹਾਂਜੀ, ਛੇ ਡਾਲਰਸ।
ਪ੍ਰਾਈਸ ਛੇ ਡਾਲਰ ਦਾ, ਕੀ ਬਾਤ ਹੈ ਜੀ।
ਹਾਂਜੀ,
ਔਰ ਹਾਨੀਕਾਰਕ ਵੀ ਨਹੀਂ ਹੈ, ਸਿਹਤ ਲਈ ਵਧੀਆ ਹੈ।
ਇਹ ਐਨਰਜੀ ਡਰਿੰਕ ਤੋਂ ਘੱਟ ਪ੍ਰਾਈਸ ਆ ਭਾਜੀ ਇਹਦਾ, ਨਾਲੇ ਤੁਸੀਂ ਪੀ ਕੇ ਦੇਖੋਗੇ।
ਕਿਆ ਹਾਂ, ਇਹ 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 ਬੜੀ ਤੁਸੀਂ ਵਧੀਆ ਗੱਲ ਕਹੀ ਹੈ ਵੀ ਐਨਰਜੀ ਡਰਿੰਕ ਤੋਂ ਘੱਟ ਪ੍ਰਾਈਸ ਹੈ ਇਹਦਾ ਔਰ ਹੈਲਦੀ ਚੀਜ਼ ਹੈ, ਸਿਹਤ ਲਈ ਬਹੁਤ ਵਧੀਆ ਹੈ।
ਘੱਟ ਪ੍ਰਾਈਸ ਆ ਤੇ ਹੈਲਦੀ ਚੀਜ਼ ਆ।
ਤੇ ਦੋਸਤੋ, ਮਿਲਕ ਬਦਾਮ ਵੀ ਇੱਥੇ ਹੈਗਾ, ਆਟੇ ਵਾਲੇ ਬਿਸਕੁਟ, ਗੁੜ ਵਾਲੇ, ਦੇਸੀ ਘਿਓ ਵਾਲੇ ਵੀ ਇੱਥੇ ਮਿਲਦੇ ਆ।
ਸਿਰਫ
ਜਿਵੇਂ ਮੈਂ ਤੁਹਾਨੂੰ ਪਹਿਲਾਂ ਪੈਟੀਜ਼ ਦਿਖਾਈਆਂ ਸੀਗੀਆਂ। ਅੱਛਾ, ਆਹ ਕੀ ਹੈ ਜੀ?
ਆ ਖਤਾਈਆਂ ਭਾਜੀ ਦੇਸੀ ਘਿਓ ਦੀਆਂ, ਸਪੈਸ਼ਲ ਤੁਹਾਡੇ ਲਈ ਆ ਭਾਜੀ।
ਮਹਾਰਾਜ ਹਟ ਜਾਓ ਤੁਸੀਂ, ਹਟ ਜਾਓ, ਲੋਕਾਂ ਨੇ ਹਨੇਰੀ ਠਾਲ ਦੇਣੀ ਹੈ ਇੱਥੇ।
ਨਹੀਂ ਨਹੀਂ, ਕੋਈ ਨਹੀਂ।
ਖੋਲ ਕੇ ਦਿਖਾਓ ਇੱਕ ਪੀਸ ਪਰ ਇਹਦਾ ਕਰੰਚ ਦਿਖਾਓ।
ਹਾਂਜੀ,
ਥੋੜਾ ਨੇੜੇ ਕਰ ਲਓ ਜੀ। ਵਾਹ ਜੀ ਵਾਹ,
ਲਾਈਕ ਪ੍ਰੋਪਰ ਕ੍ਰਿਸਪੀ ਹੈ ਜੀ।
ਇਹ ਖਤਾਈ ਹੈ ਕਿ ਰੂਹ ਦੀ ਖਤਾਈ ਤੇ ਵਿੱਚ ਮੈਂ ਨਾ ਰੂਹ ਤੁਸੀਂ ਫਿਕਸ ਕੀਤੀ ਹੋਈ ਇਹਦੇ 'ਚ। ਅੱਛਾ, ਇਹ ਇਹ ਬੜੇ ਅਸੀਂ ਖਾਦੇ ਛੋਟੇ ਹੁੰਦੇ ਆ।
ਹਾਂਜੀ, ਨਹੀਂ ਤਾਂ
ਹਾਂਜੀ, ਇਹ ਜੀ ਜੀ
ਇਹ ਫਰੂਟ ਕੇਕ ਬੋਲਦੇ ਆਪਾਂ ਇਹਨੂੰ।
ਹਾਂਜੀ
ਤੇ ਫਰੂਟ ਕੇਕ ਵੀ ਦੋਸਤੋ, ਇਹ ਵੀ ਤੁਸੀਂ ਆਪ ਤਿਆਰ ਕੀਤੇ?
ਹਾਂਜੀ
ਜੀ ਭਾਜੀ, ਸਾਰਾ ਕੁਝ ਆਪ ਹੀ ਤਿਆਰ ਕੀਤਾ।
ਯਾਰ ਨਹੀਂ, ਇਹ ਇਹ ਤਾਂ ਇਹ ਤਾਂ ਇਹ ਦੇਖੋ, ਇਹ ਇੱਥੇ ਝੂਠ ਨਹੀਂ ਬੋਲਣਾ, ਇੱਥੇ ਸੱਚ ਬੋਲਣਾ, ਦਰਸ਼ਕ ਦੇਖ ਰਹੇ। ਉਹ ਬੱਲੇ, ਕਰੀਮ ਰੋਲ, ਉਹ ਵਾਹ ਬਈ, ਕਰੀਮ ਰੋਲ ਵੀ ਮਿਲਦਾ ਇੱਥੇ।
ਹਾਂਜੀ ਭਾਜੀ, ਸਾਰੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰ ਦੇਣੀਆਂ ਭਾਜੀ ਆਪਾਂ।
ਲੋ ਜੀ, ਕਰੀਮ ਰੋਲ ਵੀ ਮਿਲਦਾ ਹੈ ਦੋਸਤੋ, ਤੇ ਨਾਲ ਤੁਸੀਂ ਦੇਖੋ ਕਿ ਫਰੂਟ ਕੇਕ ਵੀ ਮਿਲਦਾ। ਵਾਹ ਵੀ, ਕੀ ਬਾਤ ਹੈ, ਇਹ ਤਾਂ ਨਜ਼ਾਰਾ ਜਿਹਾ ਆ ਗਿਆ ਅੱਜ ਬੜਾ।
ਹਾਂਜੀ,
ਮੈਨੂੰ ਲੱਗਦਾ ਕਿ ਮੈਨੂੰ ਵੀ ਅੱਜ ਮਾੜਾ ਮੋਟਾ ਸਮਾਨ ਲੈ ਕੇ ਜਾਣਾ ਪੈਣਾ। ਇਹ ਕੀ ਚੀਜ਼ ਹੈ ਜੀ?
ਫਰੂਟ ਕੇਕ 'ਚ ਵੱਡੀ ਪੈਕਿੰਗ ਵੀ ਹੈਗੀ ਆਪਣੇ ਕੋਲੇ, ਆਲਮੰਡ
ਆਲਮੰਡ ਡਰਾਈ।
ਅੱਛਾ, ਇਹ ਬਿਗ ਪੈਕਿੰਗ ਹੈ, ਵੱਡਾ ਪੈਕ।
ਡਰਾਈ ਫਰੂਟ। ਹਾਂਜੀ ਭਾਜੀ, ਬਿਲਕੁਲ। ਆਪਣੇ ਕੋਲ ਕਿਲੋ ਦੇ ਵਿੱਚ ਵੀ ਪੈਕ ਹੈਗਾ ਇਹਦਾ।
ਅੱਛਾ, ਕੇਕ ਦੀ ਜਿਹੜੀ ਕਿਲੋ ਦੀ ਪੈਕਿੰਗ ਵੀ ਹੈਗੀ ਫਰੂਟ ਕੇਕ ਦੀ, ਹਟਦੇ ਨਹੀਂ ਤੁਸੀਂ।
ਹਾਂਜੀ ਹਾਂਜੀ ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਤਰ੍ਹਾਂ ਤਰ੍ਹਾਂ ਦੀਆਂ ਦੋਸਤੋ ਬਿਸਕੁਟ ਦੀਆਂ ਕਿਸਮਾਂ ਔਰ ਕਾਫੀ ਹਿਊਜ ਵੈਰਾਈਟੀ ਕੇਕ ਦੀ ਹੈਗੀ। ਤੁਸੀਂ ਆਪਣਾ ਜੇ ਕੇਕ ਆਰਡਰ ਕਰਨਾ ਹੈ, ਕੋਈ ਤੁਸੀਂ ਨਾਂ ਲਿਖਾਣਾ ਹੈ, ਕੋਈ ਫੋਟੋ ਲਵਾਉਣੀ ਹੈ ਆਪਣੀ, ਹਰ ਤਰ੍ਹਾਂ ਦੀ ਜਿਹੜੀ ਅੱਜ ਕੱਲ੍ਹ ਕਹਿੰਦੇ ਨਾ ਕਿ ਐਡਵਾਂਸ ਟੈਕਨੋਲੋਜੀ ਚੱਲ ਰਹੀ ਹੈ, ਐਡਵਾਂਸ ਟੈਕਨੋਲੋਜੀ ਦੇ ਨਾਲ ਹੀ ਪ੍ਰੇਮ ਬੇਕਰਜ਼ ਇੱਥੇ ਕੰਮ ਕਰ ਰਿਹਾ।
ਹਾਂਜੀ ਭਾਜੀ,
ਤਰ੍ਹਾਂ ਤਰ੍ਹਾਂ ਦੇ ਇਹਨਾਂ ਕੋਲ ਡਰਿੰਕਸ ਨੇ ਪੀਣ ਵਾਲੇ, ਬਟ ਇਹਨਾਂ ਨੇ ਆਪਣੀ ਮੇਕਿੰਗ ਕੀਤੀ ਹੈ। ਕਾਫੀ ਤਰ੍ਹਾਂ ਦੀਆਂ ਪੇਸਟਰੀਜ਼ ਔਰ ਸਾਰੀਆਂ ਫਰੈਸ਼ ਪੇਸਟਰੀਜ਼ ਇਹਨਾਂ ਦੇ ਕੋਲ ਅਵੇਲੇਬਲ ਨੇ। ਪ੍ਰਾਈਸ ਵੀ ਇਹਨਾਂ ਦਾ ਬਹੁਤ ਘੱਟ ਹੈ। ਮਾਰਕੀਟ ਦੇ ਵਿੱਚ ਤੁਸੀਂ ਅਗਰ ਵੱਡੇ ਸਟੋਰਾਂ ਤੇ ਜਾਂਦੇ ਹੋ, ਮੈਨੂੰ ਲੱਗਦਾ ਕਿ ਉਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਰਹਿੰਦਾ, ਪਰ ਪ੍ਰੇਮ ਬੇਕਰ ਟੌਰੰਗਾ ਵਾਲਿਆਂ ਦਾ ਪ੍ਰਾਈਸ ਉਹਨਾਂ ਸ਼ਾਪਾਂ ਦੇ ਨਾਲੋਂ, ਉਹਨਾਂ ਸਟੋਰਾਂ ਨਾਲੋਂ ਘੱਟ ਹੈ। ਤੇ ਵੱਡੀ ਗੱਲ ਇਹ ਹੈ ਕਿ ਅੰਡਾ ਇੱਥੇ ਨਹੀਂ ਵਰਤਿਆ ਜਾਂਦਾ, ਬਿਲਕੁਲ ਐਗਲੈਸ ਹੈ। ਇਹ ਕੀ ਹੈ ਜੀ?
ਰਸਮਲਾਈ ਪੇਸਟਰੀ ਭਾਜੀ।
ਅੱਛਾ, ਲੋ ਜੀ, ਰਸਮਲਾਈ ਆ ਗਈ ਜੀ, ਹੈ ਬੜੀ ਸਵਾਦਿਸ਼ਟ ਹੈ। ਮੈਂ ਇਹਨੂੰ ਟੇਸਟ ਕਰਾਂਗਾ ਬਾਅਦ ਚ, ਕਈਆਂ ਨੇ ਕਹਿਣਾ ਕਿ ਹੁਣੀ ਖਾਈ ਪੀ ਜਾਂਦਾ ਇਹ, ਤੇ ਕਾਫੀ ਕੁਝ ਭਾਜੀ ਲਾ। ਆਹਾ, ਕਮਾਲ ਕਰਤੀ। ਇਹਨਾਂ ਭਈਆ ਆਂਦਾ ਸੀ ਪਹਿਲਾਂ ਸਾਈਕਲ ਤੇ ਮਹਾਰਾਜ, ਮਟਕੇ ਵਾਲਾ ਹੈ, ਕਿਆ ਬਾਤ।
ਮ- ਮਟਕੇ ਵਾਲੇ। ਹਾਂਜੀ, ਮਟਕੇ ਵਾਲੇ।
ਅੱਛਾ, ਇਹ ਇਹ ਨੇੜੇ ਕਰਕੇ ਦਿਖਾਓ ਜੀ। ਕਿਆ ਬਾਤ ਹੈ ਜੀ,
ਬਿਲਕੁਲ ਕੁਲਚੇ ਆਪ ਬੇਕ ਕੀਤੇ ਆ, ਫਰੈਸ਼ ਕੁਲਚੇ ਆ ਤੁਸੀਂ।
ਬਿਲਕੁਲ ਕੁਲਚੇ। ਅੱਛਾ, ਤਵੇ ਤੇ ਤੁਸੀਂ ਰਾੜਦੇ ਵੀ ਉਹਨੂੰ ਕੁਲਚੇ ਨੂੰ?
ਹਾਂਜੀ।
ਰਾੜਿਆ ਜਾਂਦਾ ਤਵੇ ਤੇ?
ਹਾਂਜੀ, ਬਿਲਕੁਲ।
ਮਹਾਰਾਜ, ਇਹ ਤਾਂ ਮੇਰੇ ਖਿਆਲ ਬਾਰਾਂ ਪੰਦਰਾਂ ਡਾਲਰ ਦਾ ਹੋਏਗਾ।
ਤੁਸੀਂ ਫਿੰਗਰ ਲਗਾਓਗੇ, ਇੰਨਾ ਸੌਫਟਨੈਸ ਤੁਹਾਨੂੰ ਦਿਖਣੀ
ਨਹੀਂ ਨਹੀਂ, ਆ ਵੀ ਛੇ ਡਾਲਰ ਭਾਜੀ, ਪੰਜ ਨੜਿੰਨਵੇਂ।
ਅੱਛਾ, ਛੇ ਡਾਲਰ ਦਾ, ਕੀ ਬਾਤ ਹੈ ਯਾਰ, ਕਮਾਲ ਦੀ ਗੱਲ ਹੈ।
ਹਾਂਜੀ।
ਲੋ ਜੀ, ਬਹੁਤ ਬਿਹਤਰੀਨ। ਕਾਫੀ ਕੁਝ ਦੋਸਤੋ ਅਸੀਂ ਹੋਰ ਐਡ ਔਨ ਕਰ ਦਿੱਤਾ ਹੈਗਾ ਪ੍ਰੇਮ ਬੇਕਰ ਟੌਰੰਗਾ ਵਾਲਿਆਂ ਨੇ। ਭਾਜੀ ਦੱਸੋ ਇਹ ਕੀ ਕੀ ਚੀਜ਼ ਹੈ ਜੀ ਹੁਣ?
ਭਾਜੀ, ਆਪਣੇ ਕੋਲ ਕੁਲਚਾ ਬੈਗਸ ਵੀ ਅਵੇਲੇਬਲ ਹੁੰਦੇ ਆ। ਚਾਹੇ ਤੁਸੀਂ ਇਹਨੂੰ ਘਰੇ ਆ ਕੇ ਸਟਫਿੰਗ ਕਰ ਲਓ, ਚਾਹੇ ਕੋਈ ਸਬਜ਼ੀ ਨਾਲ ਖਾਣਾ ਚਾਹੁੰਦੇ ਹੋ, ਉਹ ਵੀ ਆਪਣੇ ਕੋਲ ਮਿਲ ਜਾਣਗੇ।
ਅੱਛਾ ਅੱਛਾ, ਮਤਲਬ ਤੁਸੀਂ ਕਹਿੰਦੇ ਹੋ ਵੀ ਅਗਰ ਕੁਲਚੇ ਅਸੀਂ ਸੈਪਰੇਟਲੀ ਲੈ ਕੇ ਜਾਣਾ ਚਾਹੁੰਦੇ ਹਾਂ ਬਿਨਾਂ ਛੋਲਿਆਂ ਤੋਂ, ਤਾਂ ਲੈ ਕੇ ਜਾ ਸਕਦੇ ਹਾਂ, ਤਾਂ ਅਸੀਂ ਉਹਦੇ ਸਬਜ਼ੀ ਪਾਣੀ ਹੈ, ਘਰੇ ਛੋਲੇ ਬਣਾਉਣੇ ਆ, ਉਹ ਵੀ ਆਪਸ਼ਨ ਕਸਟਮਰ ਕੋਲ ਹੈਗੀ ਹੈ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ, ਤੁਸੀਂ ਲੈ ਕੇ ਜਾ ਸਕਦੇ ਹੋ। ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਇਹ ਕਿੰਨੇ ਦਾ ਪੈਕ ਹੈ ਜੀ, ਕਿੰਨੇ ਹੁੰਦੇ ਆ ਇਹਦੇ 'ਚ?
ਇਹਦੇ 'ਚ ਚਾਰ ਕੁਲ ਚਾਰ ਕੁਲਚੇ ਹੁੰਦੇ ਆ ਇਹਦੇ ਵਿੱਚ ਤੇ ਚਾਰ ਸੌ ਨੜਿੰਨਵੇਂ ਦਾ ਪੈਕ ਆ ਤੇ ਤੁਸੀਂ ਜਿੰਨੇ ਮਰਜ਼ੀ।
ਜੀ। ਪਰ ਇਹ ਤੁਸੀਂ ਇਹ ਤੁਸੀਂ ਬਾਹਰੋਂ ਲੈਂਦੇ ਹੋ ਨਾ, ਇੱਥੇ ਨਹੀਂ ਬਣਾਉਂਦੇ ਨਾ?
ਨਹੀਂ ਨਹੀਂ ਭਾਜੀ, ਬਿਲਕੁਲ ਇੱਥੇ ਆਪ ਹੀ ਬਣਾਉਂਦੇ ਆ ਆਪਾਂ ਇੱਥੇ।
ਮਹਾਰਾਜ ਇਹ ਕੀ ਹੈ?
ਭਾਜੀ, ਇਹ ਪੀਪਾ ਆ, ਖਾਸ ਆਪਣੇ ਕਸਟਮਰਸ ਦੇ ਲਈ ਆ। ਤੁਸੀਂ ਬੇਸ਼ੱਕ ਆਪ ਦਾ ਲੈ ਕੇ ਆ ਸਕਦੇ ਹੋ, ਅਸੀਂ ਵੀ ਤੁਹਾਨੂੰ ਇਹਦੇ 'ਚ ਬਿਸਕੁਟ ਭਰ ਕੇ ਦਵਾਂਗੇ ਆਪਾਂ।
ਅੱਛਾ, ਕੀ ਬਾਤ ਹੈ ਜੀ।
ਹਾਂਜੀ।
ਮਤਲਬ ਤੁਸੀਂ ਪੀਪਾ ਅਗਰ ਬਿਸਕੁਟ ਇੱਥੇ ਪਵਾਉਣਾ ਚਾਹੁੰਦੇ ਹੋ ਤਾਂ ਪਵਾ ਸਕਦੇ ਹੋ ਤੁਸੀਂ, ਜਿਹੜਾ ਪਿੰਡਾਂ ਸ਼ਹਿਰਾਂ ਵਾਲਾ ਮਾਹੌਲ ਬਣ ਸਕਦਾ ਇੱਥੇ।
ਬਿਲਕੁਲ ਭਾਜੀ, ਬਿਲਕੁਲ। ਹਾਂਜੀ, ਬਿਲਕੁਲ।
ਜੀ, ਆਹ ਕੀ ਆਈਟਮ ਹੈ ਜੀ?
ਆਲੂ ਟਿੱਕੀ ਨਿਊਡਲ ਬਰਗਰ, ਲਾਈਕ ਜਿਵੇਂ India ਪ੍ਰੋਪਰ ਮਿਲਦਾ ਹੁੰਦਾ ਸੀਗਾ।
ਅੱਛਾ, ਤਵੇ ਤੇ ਰਾੜ ਕੇ।
ਹਾਂਜੀ, ਬਿਲਕੁਲ।
ਕੀ ਬਾਤ ਹੈ, ਕੀ ਬਾਤ ਹੈ। ਲੋ ਜੀ, ਇੱਕ ਵਾਰ ਦੋਸਤੋ ਫਿਰ ਤੁਹਾਨੂੰ ਦੱਸ ਦਈਏ ਕਿ ਪ੍ਰੇਮ ਬੇਕਰ ਨਾਮ ਤੁਸੀਂ ਯਾਦ ਰੱਖਣਾ, ਸਕਰੀਨ ਤੇ ਬਿਲਕੁਲ ਕੰਟੈਕਟ ਨੰਬਰ ਚੱਲੇਗਾ ਇਹਨਾਂ ਦਾ। ਖਾਸ ਕਰਕੇ ਹੈਮਿਲਟਨ ਜਾਂ ਹੈਮਿਲਟਨ ਦੇ ਨੇੜੇ ਤੇੜੇ ਜਿੰਨੇ ਵੀ ਸਬਰਬ ਹੈ, ਤੁਸੀਂ ਕੇਕ ਆਰਡਰ ਕਰਨਾ ਹੈ, ਇਹਨਾਂ ਨੂੰ ਕਾਲ ਕਰੋ, ਕੇਕ ਆਰਡਰ ਕਰ ਸਕਦੇ ਹੋ। ਤੇ ਪਲੱਸ ਜਿਹੜੀ ਪੇਸਟਰੀਜ਼ ਹੈ, ਪੇਸਟਰੀਜ਼ ਵੀ ਇਹਨਾਂ ਕੋਲ ਬਹੁਤ ਹੀ ਬਿਹਤਰੀਨ ਕਿਸਮ ਦੀਆਂ ਪੇਸਟਰੀਜ਼ ਹੈ ਤੇ ਇਹਨਾਂ ਕੋਲ ਸਾਰਾ ਕੁਝ ਆਪ ਹੀ ਇਹ ਇੱਥੇ ਬਣਾਉਂਦੇ ਨੇ ਬੇਕਰੀ ਦੇ ਵਿੱਚ। ਪੈਟੀਜ਼ ਵੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਕਾਫੀ ਤਰ੍ਹਾਂ ਦੀਆਂ ਔਰ ਵੱਡੇ ਸਾਈਜ਼ ਦੇ ਵਿੱਚ ਜਿਹੜੀਆਂ ਪੈਟੀਜ਼ ਇਹਨਾਂ ਕੋਲ ਅਵੇਲੇਬਲ ਰਹਿੰਦੀਆਂ, ਉਹ ਸਾਰਾ ਕੁਝ ਇਹਨਾਂ ਕੋਲ ਫਰੈਸ਼ ਹੈ। ਇਹ ਬਾ ਕਮਾਲ ਹੈ ਇਹਨਾਂ ਦੀ ਗੱਲ ਕਿ ਸਾਰਾ ਕੁਝ ਫਰੈਸ਼ ਹੀ ਇਹਨਾਂ ਦੇ ਕੋਲ ਜਿਹੜਾ ਹੈਗਾ ਉਹ ਫੂਡ ਮਿਲਦਾ ਹੈਗਾ। ਸ਼ਾਮ ਦਾ ਦੋਸਤੋ ਟਾਈਮ ਹੈ, ਕਹਿੰਦੇ ਚਾਹ ਪਾਣੀ ਹੈ ਜਾਂ ਕੋਈ ਦੋਸਤ ਮਿੱਤਰ ਜਾਂ ਕੋਈ ਭੈਣ ਭਰਾ ਤੁਹਾਡੇ ਘਰ ਆ ਜਾਂਦਾ, ਕਾਫੀ ਕੁਝ ਅਵੇਲੇਬਲ ਹੈ। ਦੇਖੋ ਇਹ ਦਹੀਂ ਭੱਲੇ ਜੀ, ਔਰ ਦਹੀਂ ਭੱਲੇ ਇਹ ਇਹ ਬਾਹਰੋਂ ਆਏ ਆ ਜੀ।
ਹਾਂਜੀ, ਬਿਲਕੁਲ, ਦਹੀਂ ਭੱਲੇ। ਨਹੀਂ ਜੀ ਨਹੀਂ ਭਾਜੀ, ਆ ਵੀ ਆਪਾਂ ਇੱਥੇ ਹੀ ਬਣਾਉਣੇ ਆ।
ਮਾਰੇ ਭੱਲੇ ਵੀ ਆਪ ਬਣਾਏ ਤੁਸੀਂ?
ਭੱਲੇ ਵੀ ਆਪ ਬਣਾਏ ਆ ਭਾਜੀ।
ਯਾਰ ਕੀ ਕੀ ਬਣਾਈ ਜਾਂਦੇ ਤੁਸੀਂ ਇੱਥੇ? ਅੱਛਾ ਜੀ, ਮੈਂ ਚਾਹ ਜਦੋਂ ਵੀ ਬਾਹਰੋਂ ਅਸੀਂ ਚਾਹ ਕੌਫੀ ਲੈਂਦੇ ਤੇ ਕੱਲੀ ਆਹੀ ਮਿਲਦੀ ਹੈ। ਮੈਂ ਕਿਹਾ ਪੰਜ ਡਾਲਰ ਦਾ ਜੀ।
ਹਾਂਜੀ, ਚਾਰ ਸੌ ਨੜਿੰਨਵੇਂ ਦਾ ਜੀ।
ਲੋ ਜੀ, ਚਾਰ ਸੌ ਨੜਿੰਨਵੇਂ ਦਾ ਚਾਹ ਦਾ ਕੱਪ ਪ੍ਰੇਮ ਬੇਕਰ ਤੇ ਤੇ ਨਾਲ ਬਿਸਕੁਟ ਇੱਕ ਨਾਲ ਮਿਲੇਗਾ ਤੁਹਾਨੂੰ। ਤੁਸੀਂ ਜਦੋਂ ਮਰਜ਼ੀ ਆਓ, ਚਾਹ ਗਰਮਾ ਗਰਮ। ਮੇਰਾ ਵੀ ਹੱਥ ਥੋੜ੍ਹਾ ਜਿਹਾ ਬੜਾ ਗਰਮ ਜਿਹਾ ਹੋ ਗਿਆ। ਅੱਛਾ, ਮੈਨੂੰ ਨਾ ਇਹਦਾ ਸਾਈਜ਼ ਬੜਾ ਕਮਾਲ ਲੱਗਿਆ ਤੁਹਾਡਾ।
ਬਿਲਕੁਲ ਭਾਜੀ।
ਤੁਸੀਂ ਨਾਰਮਲੀ ਲੈਂਦੇ ਹੋ ਤਾਂ ਸਾਈਜ਼ ਬੜਾ ਛੋਟਾ ਹੁੰਦਾ ਹੈ, ਇਹਦਾ ਸਾਈਜ਼ ਦੇਖੋ ਜੀ।
ਹਾਂਜੀ। ਇਹਦਾ ਨਾਰਮਲ ਪੋਰਸ਼ਨ ਹੈ, ਯੂਜ਼ਲੀ ਸ਼ਾਪਸ ਤੇ ਲਾਈਕ ਛੋਟੇ ਸਾਈਜ਼ ਦੇ ਮਿਲਦੇ।
ਅੱਛਾ, ਵਿੱਚ ਕੀ ਪਾਇਆ ਜੀ, ਭਰਿਆ ਕੀ ਕਿਤੇ?
ਇਹਦੇ ਚ ਪਨੀਰ ਦੀ ਸਟਫਿੰਗ ਹੈ। ਆ ਤੰਦੂਰੀ ਪਨੀਰ ਹੈ, ਆ ਆਲੂ ਵਾਲੀ ਪੈਟੀ ਹੈ, ਜਿਵੇਂ ਲਾਈਕ ਕਾਲਜਸ ਦੇ ਵਿੱਚ ਮਿਲਦੀ ਸੀ।
ਅੱਛਾ, ਇਹ ਆਲੂ ਇਹ ਆਲੂ ਪੈਟੀ ਹੈ, ਇਹ ਪਨੀਰ ਪੈਟੀ ਹੈ।
ਹਾਂਜੀ, ਬਿਲਕੁਲ।
ਇਹਦਾ ਵੀ ਆਪਾਂ ਦਰਸ਼ਕਾਂ ਨੂੰ ਰੇਟ ਦੱਸ ਸਕਦੇ ਹਾਂ?
ਹਾਂਜੀ, ਬਿਲਕੁਲ। ਜਿਹੜੀ ਆਲੂ ਪੈਟੀ ਹੈ, ਉਹ ਤਿੰਨ ਸੌ ਉਣਾਸੀ ਡਾਲਰਸ ਦੀ ਹੈ ਇੱਕ।
ਤਿੰਨ ਸੌ ਉਣਾਸੀ ਦੀ।
ਹਾਂਜੀ।
ਅੱਛਾ ਜੀ, ਤੇ ਪਨੀਰ ਵਾਲੀ?
ਪਨੀਰ ਵਾਲੀ ਤਿੰਨ ਸੌ ਨੜਿੰਨਵੇਂ।
ਅੱਛਾ ਜੀ ਮਹਾਰਾਜ, ਇਹ ਤਾਂ ਇਹ ਤਾਂ ਨਜ਼ਾਰਾ ਲਿਆਤਾ। ਹੁਣ ਕਹਿੰਦੇ ਕਿ ਕੁਮਾਰ ਮੰਡੀ ਅਸੀਂ ਪਹੁੰਚ ਗਏ ਹਾਂ।
ਬਿਲਕੁਲ ਜੀ, ਬਿਲਕੁਲ।
ਅੱਛਾ, ਇਹਨੂੰ ਕੋਈ ਨਾਮ ਦਿੱਤਾ ਤੁਸੀਂ?
ਹਾਂਜੀ, ਚਨਾ ਕੁਲਚਾ ਜੀ ਆ।
ਚਨਾ ਕੁਲਚਾ। ਇਹਦਾ ਕੀ ਪ੍ਰਾਈਸ ਰਹਿਣ ਵਾਲਾ? ਦੋ ਕੁਲਚੇ ਇੱਕ ਹੈ ਜੀ?
ਦੋ ਕੁਲਚੇ ਹੈ ਜੀ।
ਅੱਛਾ, ਦੋ ਕੁਲਚੇ, ਵਾਹ ਬਈ।
ਹਾਂਜੀ,
ਇਹਦਾ ਕੀ ਪ੍ਰਾਈਸ ਰਹਿਣ ਵਾਲਾ ਜੀ?
ਅੱਠ ਸੌ ਨੜਿੰਨਵੇਂ।
ਅੱਠ ਸੌ ਨੜਿੰਨਵੇਂ। ਲੋ ਜੀ, ਤੁਸੀਂ ਅਗਰ ਬ੍ਰੇਕਫਾਸਟ ਕਰਨਾ ਹੈ, ਸ਼ਾਮ ਨੂੰ ਤੁਹਾਡਾ ਮਨ ਕਰ ਰਿਹਾ, ਤੁਸੀਂ ਅੱਠ ਸੌ ਨੜਿੰਨਵੇਂ ਦੇ ਵਿੱਚ ਕੁਲਚਾ ਦੁਪਹਿਰੇ ਵੀ ਖਾ ਸਕਦੇ ਹੋ।
ਹਾਂਜੀ, ਬਿਲਕੁਲ।
ਤੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸਦਾ ਜੀ, ਸਾਰਾ ਕੁਝ ਫਰੈਸ਼ ਹੈ ਇੱਥੇ ਪ੍ਰੇਮ ਬੇਕਰ ਤੇ।
ਬਿਲਕੁਲ ਜੀ।
ਦੋਸਤੋ, ਜਿਹੜਾ ਇਹਦਾ ਕੇਕ ਹੈ, ਕਿਲੋ ਦੀ ਪੈਕਿੰਗ ਹੈ, ਪ੍ਰੇਮ ਬੇਕਰ ਦਾ ਸਟicker ਵੀ ਤੁਸੀਂ ਦੇਖ ਰਹੇ ਹੋ ਉੱਪਰ। ਇਹ ਕਿਲੋ ਦੀ ਪੈਕਿੰਗ ਹੈ ਤੇ ਸ਼ੂਗਰ ਬਹੁਤ ਘੱਟ ਹੈ, ਮਿੱਠਾ ਬਹੁਤ ਘੱਟ ਹੈ। ਤੁਸੀਂ ਟਰਾਈ ਕਰ ਸਕਦੇ ਹੋ ਪ੍ਰੇਮ ਬੇਕਰ ਤੇ। ਸਕਰੀਨ ਤੇ ਤੁਸੀਂ ਨੰਬਰ ਤੇ ਐਡਰੈਸ ਵੀ ਦੇਖ ਪਾ ਰਹੇ ਹੋ। ਬਿਸਕਿਟਸ ਦੀਆਂ ਕਾਫੀ ਕਿਸਮਾਂ ਇਹਨਾਂ ਕੋਲ ਹੈਗੀਆਂ, ਮੈਂ ਤੁਹਾਨੂੰ ਬਹੁਤ ਨੇੜੇ ਕਰਕੇ ਦਿਖਾ ਰਿਹਾ ਪ੍ਰੇਮ ਬੇਕਰ ਵਾਲਿਆਂ ਕੋਲ। ਆਹ ਦੇਖੋ ਜੀ, ਪੈਕਿੰਗ ਵੀ ਬੜੀ ਬਾਕਮਾਲ ਹੈ, ਬਿਹਤਰੀਨ ਪੈਕਿੰਗ ਹੈ। ਤੇ ਜਿਵੇਂ ਗੁੜ ਵਾਲੇ ਤੇ ਦੇਸੀ ਘਿਓ ਵਾਲੇ ਬਿਸਕੁਟ ਇਹਨਾਂ ਕੋਲ ਅਵੇਲੇਬਲ ਰਹਿੰਦੇ ਨੇ ਹਰ ਟਾਈਮ। ਤੁਸੀਂ ਕੋਈ ਆਪਣਾ ਵਿਆਹ ਪਾਰਟੀ ਜਾਂ ਛੋਟੇ-ਮੋਟੇ ਫੰਕਸ਼ਨਾਂ ਦਾ ਆਰਡਰ ਕਰਨਾ, ਉਹ ਵੀ ਮੇਰੇ ਖਿਆਲ ਇੱਥੇ ਤੁਸੀਂ ਕਰ ਸਕਦੇ ਹੋ ਕਿ ਸਾਨੂੰ ਆਹ ਚੀਜ਼ਾਂ ਚਾਹੀਦੀਆਂ, ਕੋਈ ਪੈਟੀਜ਼ ਸਾਨੂੰ ਜ਼ਿਆਦਾ ਜ਼ਿਆਦਾ ਚਾਹੀਦੀਆਂ, ਕਿਉਂ ਕਰਕੇ ਪੰਜਾਬੀਆਂ ਦੇ ਘਰੇ ਸਮੋਸੇ ਦਾ ਬਹੁਤ ਰਿਵਾਜ ਹੈ।
ਹਾਂਜੀ, ਬਿਲਕੁਲ ਜੀ।
ਮੇਰੇ ਖਿਆਲ ਇਹ ਸਮੋਸੇ ਦਾ ਸਵਿਚ ਕਰਨ ਵਾਲਾ ਪ੍ਰੋਡਕਟ ਤੁਸੀਂ ਪੇਸ਼ ਕਰਤਾ ਮਾਰਕੀਟ 'ਚ, ਤੇ ਉਹ ਪੇਸ਼ਕਾਰੀ ਵਧੀਆ ਕੀਤੀ ਹੈ।
ਹਾਂਜੀ, ਬਿਲਕੁਲ ਜੀ।
ਤੇ ਕਿਸਮਾਂ ਤੁਹਾਡੇ ਕੋਲ ਮੈਨੂੰ ਲੱਗਦਾ ਪੈਟੀਜ਼ ਦੀਆਂ ਜ਼ਿਆਦਾ ਨੇ, ਆਲੂ ਪੈਟੀਜ਼ ਹੈ, ਪਨੀਰ ਪੈਟੀਜ਼ ਹੈ।
ਹਾਂਜੀ, ਨਿਊਡਲ ਪੈਟੀਸ ਹੈ, ਚਿਲੀ ਪਨੀਰ ਪੈਟੀ ਹੈ, ਤੰਦੂਰੀ ਪਨੀਰ ਹੈ, ਲਾਈਕ ਕਾਫੀ ਵੈਰਾਈਟੀ ਹੈ।
ਹਾਂ, ਬਸ ਕਰੋ ਮਹਾਰਾਜ, ਬਸ ਬਸ ਮਹਾਰਾਜ, ਤੁਸੀਂ ਜ਼ਿਆਦਾ ਉਹ ਅੱਤ ਕਰਾ ਰਹੇ ਹੋ ਪੰਜਾਬੀਆਂ ਲਈ, ਬਸ ਕਰੋ। ਅੱਛਾ, ਛੇ ਅੱਠ ਤਰ੍ਹਾਂ ਦਾ ਪੈਟੀਜ਼ ਹੈ ਤੁਹਾਡੇ ਕੋਲ, ਤੇ ਪ੍ਰਾਈਸ?
ਹਾਂਜੀ, ਬਿਲਕੁਲ ਜੀ। ਪ੍ਰਾਈਸ ਸਭ ਦਾ ਲੈਸ ਦੈਨ ਫੋਰ ਡਾਲਰਸ ਹੈ।
ਅੱਛਾ, ਚਾਰ ਡਾਲਰ ਤੋਂ ਸਾਰੇ ਪ੍ਰਾਈਸ ਘੱਟ ਹੈ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ ਜੀ। ਲੋ ਜੀ, ਮੈਂ ਇੱਕ ਵਾਰੀ ਤੁਹਾਨੂੰ ਫਿਰ ਪੈਟੀਜ਼ ਦਿਖਾ ਦਿੰਦਾ।
ਜੇ ਤੁਸੀਂ
ਦੋਸਤੋ, ਤੁਸੀਂ ਕਿਸੇ ਨੂੰ ਗਿਫਟ ਪੈਕ ਦੇਣਾ ਹੈ, ਭਾਜੀ ਦੇ ਕਹਿਣ ਤੋਂ ਪਹਿਲਾਂ ਦੱਸਦਾ, ਗਿਫਟ ਪੈਕ ਬੜੇ ਬਿਹਤਰੀਨ, ਬੜੇ ਹੀ ਕਮਾਲ ਦੇ। ਜੀ ਭਾਜੀ,
ਜੇ ਤੁਸੀਂ ਕਿਸੇ ਨੂੰ ਗਿਫਟ ਪੈਕ ਦੇਣਾ ਚਾਹੁੰਦੇ ਹੋ, ਆਪਣੇ ਕੋਲ ਬਹੁਤ ਵੈਰਾਈਟੀ ਹੈਗੀ ਗਿਫਟ ਪੈਕਸ ਦੇ ਵਿੱਚ। ਇੱਕ ਵਾਰੀ ਟਰਾਈ ਕਰਕੇ ਦੇਖੋ ਤੁਸੀਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਕਰੀਨ ਦੇ ਉੱਤੇ ਦਿੱਤੇ ਨੰਬਰਾਂ ਤੇ ਤੁਸੀਂ ਕੇਕ ਦਾ, ਪੈਟੀਜ਼ ਦਾ, ਬਿਸਕਿਟ ਦਾ, ਮਿਲਕ ਬਦਾਮ ਦਾ ਕਿਸਮਾਂ ਹੀ ਬਣੀਆਂ। ਮੈਂ ਕੀ ਕਹਾਂ, ਮੈਨੂੰ ਲੱਗਦਾ ਕਿ ਤੁਹਾਨੂੰ ਵਿਜ਼ਿਟ ਕਰਨੀ ਚਾਹੀਦੀ ਹੈ, ਤੁਹਾਨੂੰ ਕਾਲ ਕਰ ਕਰਕੇ ਇਹਨਾਂ ਨੂੰ ਤੰਗ ਕਰਨਾ ਚਾਹੀਦਾ ਕਿ ਕੀ ਕੀ ਬਣਾਉਂਦੇ ਹੋ ਤੁਸੀਂ। ਆਟੇ ਵਾਲੇ ਬਿਸਕੁਟ, ਗੁੜ ਵਾਲੇ ਬਿਸਕੁਟ, ਦੇਸੀ ਘਿਓ ਵਾਲੇ ਬਿਸਕੁਟ, ਅੱਠ ਤਰ੍ਹਾਂ ਦੇ ਪੈਟੀਜ਼ ਇਹਨਾਂ ਕੋਲ, ਖਤਾਈਆਂ ਵੀ ਹੈਗੀਆਂ, ਬਹੁਤ ਕੁਝ ਇਹਨਾਂ ਕੋਲ। ਬੜੀ ਬਿਹਤਰੀਨ, ਬੜੀ ਲਾਜਵਾਬ ਟੇਸਟ ਔਰ ਸਭ ਤੋਂ ਵੱਡੀ ਗੱਲ ਸ਼ੂਗਰ ਬਹੁਤ ਘੱਟ ਹੁੰਦੀ ਹੈ। ਜਿਵੇਂ ਕੇਕ ਦੇ ਵਿੱਚ ਇਹਨਾਂ ਨੇ ਕਿਲੋ ਦੀ ਪੈਕਿੰਗ ਸ਼ੂਗਰ ਘੱਟ ਕੀਤੀ ਹੈ। ਆਣਾ ਕਿੱਥੇ ਹੈ ਤੁਸੀਂ? Prem Baker, Cameron Road. Screen ਦੇ ਉੱਤੇ ਸਾਰਾ ਕੁਝ ਚੱਲ ਰਿਹਾ, ਕਾਲ ਕਰਕੇ ਵੀ ਤੁਸੀਂ ਆਪਣੇ ਕੋਈ ਆਰਡਰ ਵਗੈਰਾ ਬੁੱਕ ਕਰਾ ਸਕਦੇ ਹੋ। ਆਪਾਂ ਟਰਾਈ ਕਰਾਂਗੇ, ਡਿਲੀਵਰੀ ਵੀ ਤੁਹਾਨੂੰ ਮੁਹੱਈਆ ਕਰਾਵਾਂਗੇ। ਭਾਈ, ਤੁਹਾਡਾ ਨਾਮ ਕੀ ਹੈ ਪਹਿਲਾਂ ਦੱਸੋ।
ਹਾਂਜੀ, ਮੇਰਾ ਨਾਮ ਸਾਹਿਬਦੀਪ ਸਿੰਘ।
ਸਾਹਿਬਦੀਪ ਜੀ, ਕੋਈ ਟਰੰਗੇ ਵਿੱਚ ਹੋਰ ਬੇਕਰੀ ਹੈ ਨਹੀਂ ਕਿ ਇੱਥੇ ਹੀ ਆਣਾ ਬਣਦਾ?
ਹਾਂਜੀ, ਇਹ ਤਾਂ ਬਹੁਤ ਵਧੀਆ ਬੇਕਰੀ ਆ, ਅਸੀਂ ਲਾਗੇ ਰਹਿੰਦੇ ਕਲੋਜ਼ ਹੀ, ਤੇ ਥੋੜਾ ਟਾਈਮ ਪਹਿਲਾਂ ਪਤਾ ਲੱਗਿਆ ਭਾਜੀ ਉਹਨਾਂ ਨੇ ਨਵਾਂ ਕੰਮ ਸਟਾਰਟ ਕੀਤਾ ਤੇ ਆਪਾਂ ਨੂੰ ਪ੍ਰਾਈਸ ਵੀ ਬੜਾ ਜੈਨੂਅਨ ਲੱਗਾ।
ਅੱਛਾ, ਹੂੰ ਕੋਈ ਸਵਾਦ ਦੇ ਵਿੱਚ ਅਨਸਵਾਦ ਕਿ ਸਵਾਦ?
ਬੜਾ ਜ਼ਿਆਦਾ ਸਵਾਦ।
ਬੜੇ ਜ਼ਿਆਦਾ। ਤੇ ਦਰਸ਼ਕ ਜਿਹੜੇ ਦੇਖ ਰਹੇ ਰੇਡੀਓ ਸਾਡੇ ਵਾਲਾ ਤੇ, ਪ੍ਰਾਈਸ ਠੀਕ ਲੱਗਦੇ ਆ?
ਹਾਂਜੀ। ਹਾਂਜੀ, ਪ੍ਰਾਈਸ ਭਾਜੀ ਬਹੁਤ ਜੈਨੂਅਨ ਆ as compare to other shop.
ਅੱਛਾ, ਇੱਕ ਦਿਲ ਤੇ ਹੱਥ ਰੱਖ ਕੇ ਦੱਸਣਾ, ਆਪਣਿਆਂ ਨੂੰ ਮਦਦ ਕਰਨੀ ਚਾਹੀਦੀ, ਆਪਣੇ ਦੀ ਬਾਂਹ ਫੜਨੀ ਚਾਹੀਦੀ ਹੈ, ਦਿਲ ਤੇ ਹੱਥ ਰੱਖ ਕੇ ਹਾਂ, ਇਹ ਮੈਸੇਜ ਦਿਓ ਸਾਡੇ ਰੇਡੀਓ ਤੇ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਆਪਾਂ ਬਿਲਕੁਲ ਭਾਜੀ ਆਪਾਂ ਨੂੰ ਸਪੋਰਟ ਕਰਾਂਗੇ। ਨਹੀਂ, ਇਹ ਤਾਂ ਆਪਣੀ ਕਮਿਊਨਿਟੀ ਦਾ ਫਰਜ਼ ਬਣਦਾ ਜੀ, ਇੱਕ ਦੂਜੇ ਦੀ ਹੈਲਪ ਕਰਾਂਗੇ ਫਿਰ ਹੀ ਆਪਾਂ ਅੱਗੇ ਵਧਾਂਗੇ।
ਹਾਂ, ਜੇ ਕੋਈ ਅ, ਸਾਡੇ ਨੌਜਵਾਨ ਭੈਣ ਭਰਾ ਉੱਠਦੇ ਨੇ, ਕੁਝ ਉਹ ਕਰਨ ਦੀ ਸ਼ਮਤਾ ਰੱਖਦੇ ਨੇ।
ਹਾਂਜੀ ਹਾਂਜੀ।
ਹੁਣ ਮੈਂ ਜਿਵੇਂ ਹੈਮਿਲਟਨ ਤੋਂ ਆ ਰਿਹਾ ਤਾਂ ਮੈਨੂੰ ਲੱਗਦਾ ਕਿ ਆਪਣੇ ਭੈਣ ਭਰਾਵਾਂ ਦੀ ਬਾਂਹ ਫੜਨੀ। ਮੈਂ ਦੋਸਤੋ ਕਈ ਵਾਰੀ ਕਹਿੰਦਾ ਕਿ ਆਪਣਿਆਂ ਦੀ ਬਾਹਾਂ ਫੜਿਆ ਕਰੋ, ਆਪਣਿਆਂ ਨੂੰ ਨਾਲ ਰੱਖਿਆ ਕਰੋ। ਜੇ ਕੋਈ ਤੁਹਾਡਾ ਮਨ ਦਾ ਮਨਸਾ, ਉਹ ਗੱਲ ਕਰੋ ਬਹਿ ਕੇ, ਪਰ ਤੁਸੀਂ ਆਪਣੇ ਦੀ ਬਾਂਹ ਫੜੋ।
ਹਾਂਜੀ ਹਾਂਜੀ ਬਿਲਕੁਲ।
Thank you ਜੀ। ਕੋਈ ਹੋਰ ਦਰਸ਼ਕਾਂ ਨੂੰ ਜਾਣਕਾਰੀ?
ਹਾਂਜੀ। ਨਹੀਂ ਭਾਜੀ, ਮੈਂ ਤਾਂ ਇਹੋ ਜਾਣਕਾਰੀ ਦਊਂਗਾ ਵੀ ਜਿੰਨੇ ਵੀ ਆਪਣੀ ਕਮਿਊਨਿਟੀ ਟੌਰੰਗੇ ਦੇ ਵਿੱਚ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰਨ, ਭਾਜੀ ਨਾਲ ਸਪੋਰਟ ਕਰਨ ਤੇ ਇਹਨਾਂ ਨਵਾਂ ਬਿਜ਼ਨਸ ਆ, ਮਹਾਰਾਜ ਅੱਗੇ ਲੈ ਕੇ ਜਾਵੇ, ਤਰੱਕੀ ਬਖਸ਼ੇ।
ਹੂੰ। ਬਹੁਤ ਧੰਨਵਾਦ।